ਵੈਸੇ ਲੁਧਿਆਣੇ ਦੇ ਵਿੱਚੋਂ ਤਾਂ ਬੈਸਟ ਦੇਖਿਆ ਜਾਵੇ ਤਾਂ ਇਸ ਟਾਈਮ Raja Warring ਦੀ ਹੈਗੀ ਹੈ ਚੜ੍ਹਤ।
Raja Warring ਤੁਹਾਨੂੰ ਕਿਉਂ ਪਸੰਦ ਆ?
Raja Warring ਇਸ ਲਈ ਕਿ ਥੋੜਾ ਉਹਦਾ ਲੱਗਦਾ ਹੈ ਕਿ ਇਸ ਵਾਰੀ ਕੁਝ ਕਰੂਗਾ, ਕੁਝ
ਕੁਛ ਵੱਖਰਾ ਕਰੂਗਾ। ਵੋਟ ਕਿਹਨੂੰ ਕਰ ਰਹੇ ਹੋ?
Raja Warring.
Raja Warring ਨੂੰ ਕਿਉਂ ਕਰ ਰਹੇ ਹੋ?
ਕਿਉਂਕਿ ਭਾਈ ਉਹਨਾਂ ਉਹਨਾਂ ਦੇ ਕੰਮ ਬੋਲਦੇ ਪਏ ਆ, ਉਹਨਾਂ ਉਹਨਾਂ ਨੂੰ ਘਰੇ ਬੈਠੇ ਉਹਨਾਂ ਨੂੰ ਵੋਟਾਂ ਆਉਂਦੀ ਪਈ ਆ।
ਹਾਂਜੀ।
ਕਾਂਗਰਸ ਨੂੰ।
ਕਾਂਗਰਸ ਦੇ Raja Warring ਜੀ ਖੜੇ ਨੇ, ਉਹਨਾਂ ਨੂੰ ਸਪੋਰਟ ਕਰੋਗੇ?
ਹਾਂਜੀ।
ਕਿਉਂ Raja Warring ਨੂੰ ਕਿਉਂ ਪਸੰਦ ਕਰਦੇ ਹੋ?
ਭਾਈ ਡੈਡੀ ਹੋਣੇ ਸਾਰੇ ਉਹਨਾਂ ਨੂੰ ਹੀ ਪੱਕੇ ਹੀ ਪੱਕੇ ਹੀ ਆਪਾਂ ਕਾਂਗਰਸੀ ਹਾਂ ਜੀ।
ਜੋ ਆਮ ਆਦਮੀ ਪਾਰਟੀ ਨਹੀਂ ਕਰ ਸਕੀ, ਜੋ ਅਕਾਲੀ ਨਹੀਂ ਕਰ ਸਕੇ, ਜੋ ਭਾਜਪਾ ਨਹੀਂ ਕਰ ਸਕੀ, ਉਹ ਕਾਂਗਰਸ ਦਾ Raja Warring ਕਰਕੇ ਜਾਊਗਾ।
ਅਸੀਂ ਕਾਂਗਰਸ ਨੂੰ।
Raja Warring ਜੀ ਨੂੰ। ਉਹ ਕੀ ਵਜ੍ਹਾ ਵਾ?
ਵਜ੍ਹਾ ਤਾਂ ਕੋਈ ਨਹੀਂ, ਜਦੋਂ ਕਾਂਗਰਸ ਹੁੰਦੀ ਕੰਮ ਸਾਡਾ ਵਧੀਆ ਚੱਲਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਅ, ਲੁਧਿਆਣੇ ਘੰਟਾ ਘਰ ਦੇ ਕੋਲ। ਤੇ ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ, ਸਿਆਸੀ ਬਾਜ਼ਾਰ ਪੂਰਾ ਗਰਮ ਆ। ਲੁਧਿਆਣੇ ਦੇ ਵਿੱਚ ਵੱਖ-ਵੱਖ ਕੈਂਡੀਡੇਟ ਨੇ ਜਿਹੜੇ ਆਪਦਾ ਜ਼ੋਰ ਅਜਮਾਇਸ਼ ਕਰ ਰਹੇ ਹਨ। ਅੱਜ ਆਪਾਂ ਇੱਥੇ ਦੁਕਾਨਦਾਰਾਂ ਤੋਂ, ਰਾਹਗੀਰਾਂ ਤੋਂ ਪਤਾ ਕਰਾਂਗੇ ਵੀ ਜਿਹੜਾ ਲੁਧਿਆਣੇ ਦਾ ਐਮਪੀ ਆ ਉਹ ਕੌਣ ਹੋਣਾ ਚਾਹੀਦਾ। ਕਰਦੇ ਹਾਂ ਜੀ ਆਪਾਂ ਗੱਲ। ਹਾਂਜੀ ਬਾਈ ਜੀ, ਜਿਹੜਾ ਲੁਧਿਆਣੇ ਦਾ ਐਮਪੀ ਕੌਣ ਹੋਣਾ ਚਾਹੀਦਾ?
कांग्रेस होना चाहिए।
ਕਾਂਗਰਸ ਪਾਰਟੀ ਕਿਉਂ ਹੋਣੀ ਚਾਹੀਦੀ ਹੈ?
कांग्रेस बढ़िया रहती पहले, और क्या, और फिर क्या नहीं, कांग्रेस बढ़िया रहती, कांग्रेस दोबारा फिर आएगी।
ਠੀਕ ਹੈ ਜੀ। ਉਹ ਆਪਾਂ ਚੱਲਦੇ ਹਾਂ ਅਗਲੇ ਕਿਸੇ ਅ, ਦੁਕਾਨ ਵਾਲੇ ਕੋਲ।
ਅਸੀਂ ਲੁਧਿਆਣੇ ਤੋਂ Raja Warring.
ਉਹ ਕਿਉਂ?
ਕਿਉਂਕਿ ਅਸੀਂ ਆਪ ਦੀ ਵੀ ਦੇਖੀ, ਕੋਈ ਕੰਮ ਨਹੀਂ ਵਧੀਆ ਉਹਨਾਂ ਦਾ, ਤੇ ਬਾਦਲ ਸਰਕਾਰ ਨੇ ਵੀ ਜਿਹੜਾ ਕਿ ਬਰਗਾੜੀ ਕਾਂਡ ਕਰਾ ਕੇ ਲੋਕਾਂ ਦੇ ਦਿਲਾਂ ਤੇ ਬਹੁਤ ਇਸ ਗੱਲ ਦਾ ਰੋਸ ਹੈ।
ਅਕਾਲੀ ਦਲ ਪ੍ਰਤੀ ਲੋਕਾਂ ਦਾ ਰੋਸ
ਹੈਗਾ ਬਰਗਾੜੀ ਕਾਂਡ ਕਰਕੇ।
Raja Warring ਤੁਹਾਨੂੰ ਕਿਉਂ ਪਸੰਦ ਆ ਜੀ?
Raja Warring ਇਸ ਲਈ ਕਿ ਥੋੜਾ ਉਹਦਾ ਲੱਗਦਾ ਹੈ ਕਿ ਇਸ ਵਾਰੀ ਕੁਝ ਕਰੂਗਾ, ਕੁਝ ਵੱਖਰਾ ਕਰੂਗਾ ਥੋੜਾ ਜਿਹਾ।
ਕੁਛ ਵੱਖਰਾ ਕਰੂਗਾ, ਤੁਹਾਡੀ ਦੁਕਾਨ ਦਾ ਨਾਮ ਕੀ ਹੈ?
Lovely garments.
ਅੱਛਾ ਜੀ। ਅਸੀਂ ਇਸ ਟਾਈਮ ਚੌੜੇ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਤੇ ਮੌਜੂਦ ਹਾਂ, ਜਿੱਥੇ ਕਿ ਸਾਡੀ ਸਾਨੂੰ ਭੈਣ ਮਿਲੀ ਆ। ਆਪਾਂ ਭੈਣ ਨਾਲ ਗੱਲ ਕਰਾਂਗੇ। ਅ, ਕੀ ਨਾਮ ਤੁਹਾਡਾ?
ਹਰਜੀਤ ਮੱਕੜ।
ਅੱਛਾ।
ਰਾਜੇ ਦਾ ਥੋੜਾ ਜਿਹਾ ਜਿਸ ਤਰ੍ਹਾਂ ਅਸੀਂ ਉਹਦੀਆਂ ਰੈਲੀਆਂ ਦੇਖੀਆਂ, ਉਹਨਾਂ ਦੀ ਗੱਲਬਾਤ ਸੁਣੀ, ਥੋੜਾ ਸਾਨੂੰ ਅੱਛਾ ਲੱਗਿਆ, ਉਹਦੇ ਵਿੱਚ ਲੱਗਿਆ ਕੁਝ ਚੇਂਜ ਹੋਣਾ ਚਾਹੀਦਾ, ਥੋੜਾ ਕਾਂਗਰਸ ਨੂੰ ਇਸ ਵਾਰੀ ਮੌਕਾ ਦੇਣਾ ਚਾਹੀਦਾ।
ਤੁਸੀਂ ਆਪ ਇਕੱਲੇ ਪਾਵੋਗੇ ਜਾਂ ਪਰਿਵਾਰ ਪਾਊ ਸਾਰਾ?
ਸਾਰਾ ਪਰਿਵਾਰ
ਆਂਢ ਗੁਆਂਢ, ਰਿਸ਼ਤੇਦਾਰ
ਸਾਰੇ।
ਜੋ ਆਮ ਆਦਮੀ ਪਾਰਟੀ ਨਹੀਂ ਕਰ ਸਕੀ, ਜੋ ਅਕਾਲੀ ਨਹੀਂ ਕਰ ਸਕੇ, ਜੋ ਭਾਜਪਾ ਨਹੀਂ ਕਰ ਸਕੀ, ਉਹ ਕਾਂਗਰਸ ਦਾ Raja Warring ਕਰਕੇ ਜਾਊਗਾ।
ਹਾਂਜੀ, ਪੂਰਾ ਵਿਸ਼ਵਾਸ ਆ?
ਪੂਰਾ ਵਿਸ਼ਵਾਸ ਹੈ ਜੀ, Raja Warring ਹੀ ਆਊਗਾ ਐਤਕੀ।
ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਉਹ।
ਆਪਣੀ ਜ਼ਿੰਮੇਵਾਰੀ ਬਣਦੀ ਆ ਇਸ ਟਾਈਮ ਐਮਪੀ Raja Warring ਨੂੰ ਬਣਾਉਣਾ।
ਇਕੱਲੇ ਹੀ ਵੋਟ ਪਾਵੋਗੇ ਜਾਂ ਯਾਰਾਂ ਦੋਸਤਾਂ ਤੋਂ ਵੀ ਪਾਵੋਗੇ?
ਯਾਰਾਂ ਦੋਸਤਾਂ ਦੇ ਜਿੱਦੇ ਤੱਕ ਪਹੁੰਚ ਸਾਡੀ ਲੱਗੂਗੀ, ਪੂਰੀ ਵੋਟ ਹੀ Raja Warring ਦੀ ਪਵਾਵਾਂਗੇ।
ਕਿੰਨੇ ਤੁਹਾਡੇ ਸੰਪਰਕ, ਕਿੰਨੇ ਦੋਸਤ ਨੇ?
ਦਸ ਹਜ਼ਾਰ ਵੋਟ ਸਾਡੇ ਵੱਲੋਂ Raja Warring ਨੂੰ।
ਦਸ ਨਾਂ ਦੱਸੋ ਆਪਣਾ ਕੀ?
ਦਸ ਹਜ਼ਾਰ ਵੋਟ। ਅਮਿਤ ਮਲਹੋਤਰਾ ਨਾਮ ਆ, ਚੌੜੇ ਬਾਜ਼ਾਰ ਘੰਟਾ ਘਰ ਚੌਂਕ ਲੁਧਿਆਣਾ।
ਕੀ ਦੁਕਾਨ ਦਾ ਨਾਮ?
ਸ਼ਿਵ ਸ਼ੰਕਰ ਕਲੈਕਸ਼ਨ ਦੇ ਨਾਮ ਤੋਂ।
ਸੁਣੋ ਤੁਸੀਂ ਬਾਈ ਜੀ ਕੀ ਕਹਿ ਰਹੇ ਨੇ।
ਸ਼ਿਵ ਸ਼ੰਕਰ ਕਲੈਕਸ਼ਨ ਦੇ ਨਾਮ ਤੋਂ ਦਸ ਹਜ਼ਾਰ ਵੋਟ Raja Warring ਨੂੰ ਅਸੀਂ ਪਵਾਵਾਂਗੇ ਗਰੰਟੀ ਨਾਲ।
ਦਸ ਹਜ਼ਾਰ ਵੋਟ ਇਹ ਕਹਿੰਦੇ ਅਸੀਂ Raja Warring ਨੂੰ ਪਵਾਉਣੀ ਆ। ਇਹਨਾਂ ਦੀ ਦੁਕਾਨ ਦੇ ਵੀ ਤੁਸੀਂ ਉੱਪਰ ਦੇਖ ਲਓ ਤੇ ਇਹ ਦੱਸ ਰਹੇ ਨੇ ਵੀ ਦਸ ਹਜ਼ਾਰ ਵੋਟ ਜਿਹੜੀ ਸਾਡੀ ਜ਼ਿੰਮੇਵਾਰੀ ਹੈ Raja Warring ਜੀ ਨੂੰ। Raja Warring ਜੀ ਨੂੰ ਕਿਉਂ ਵੋਟ ਪਾਵੋਗੇ, ਕੀ ਕਰਨਾ?
Raja Warring ਜੀ ਆਉਣ ਵਾਲੇ, ਅਸੀਂ ਚਾਹੁੰਦੇ ਹਾਂ ਆਉਣ ਵਾਲਾ ਦੇਸ਼ ਦਾ ਮੁੱਖ ਮੰਤਰੀ ਵਾ Raja Warring ਬਣੇ। ਐਮਪੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ, ਅਸੀਂ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ Raja Warring ਨੂੰ ਮੁੱਖ ਮੰਤਰੀ।
Raja Warring ਨੂੰ, ਠੀਕ ਹੈ ਜੀ।
ਹਾਂਜੀ,
ਇਹ ਜਿਹੜਾ ਬਾਜ਼ਾਰ ਆ, ਜਿਵੇਂ Raja Warring ਜੀ ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਵੀ ਉਤਰਾਅ ਚੜ੍ਹਾਅ ਹੁੰਦਾ ਵਾ, ਤੁਹਾਨੂੰ ਲੱਗਦਾ ਕਿ ਕਾਂਗਰਸ ਤੁਹਾਡੇ ਕੰਮ ਨੂੰ ਅੱਗੇ ਵਧਾਊਗੀ?
ਇਹ ਸਾਰਾ ਕਾਂਗਰਸ ਹੀ, ਕਾਂਗਰਸ ਸ- ਸਰਕਾਰ ਹੀ ਇੱਕ ਐਸੀ ਸਰਕਾਰ ਆ ਜਿਹਨੇ ਬਿਜ਼ਨਸ ਨੂੰ ਉੱਪਰ ਲੈ ਕੇ ਜਾਣ ਵਾਲੀ ਸਰਕਾਰ ਆ। ਬਾਕੀ ਜਿੰਨੀਆਂ ਸਰਕਾਰਾਂ ਸਭ ਬਿਜ਼ਨਸ ਦੀ ਮੰਜੀ ਠੋਕਤੀ ਹੋਈ ਆ ਆਮ ਸਰ- ਸਾਰੀ ਸਰਕਾਰ ਨੇ।
ਅੱਛਾ,
Raja Warring ਨੰਬਰ ਇੱਕ ਤੇ ਆ, Raja Warring ਹੀ ਜਾਊਗਾ। ਪੰਜਾ ਪੰਜਾ ਪੰਜਾ।
ਚਲੋ ਇਹ ਤਾਂ ਬਾਈ ਨੇ ਕਰਾਤੇ ਜੀ ਪੰਜਾ ਪੰਜਾ ਪੰਜਾ। ਹੁਣ ਅੱਗੇ ਦੇਖਦੇ ਆ ਬਾਈ ਜੀ ਕੀ ਕਹਿੰਦੇ ਨੇ। ਵੱਖ-ਵੱਖ ਦੁਕਾਨਾਂ ਤੇ ਜਾ ਕੇ ਅਸੀਂ ਪਤਾ ਕਰ ਰਹੇ ਹਾਂ ਵੀ ਚਾਰੇ ਕੈਂਡੀਡੇਟਾਂ ਦੇ ਵਿੱਚੋਂ ਕਿਹੜਾ ਕੈਂਡੀਡੇਟ ਆ ਜਿਹੜਾ ਅ, ਤੁਹਾਡੀ ਸੇਵਾ 'ਚ ਹਾਜ਼ਰ ਰਹੂਗਾ, ਤੁਹਾਡੇ ਕੰਮ ਕਰੂਗਾ ਤੇ ਕਿਹਨਾਂ ਨੂੰ ਤੁਸੀਂ ਸਪੋਰਟ ਕਰਦੇ। ਅਸੀਂ ਜਾਂਦੇ ਹਾਂ ਹੁਣ ਅਗਲੀ ਦੁਕਾਨ 'ਚ। ਅ, ਤੁਹਾਡਾ ਨਾਮ ਕੀ ਹੈ?
ਮੇਰਾ ਰਾਜਦੇਵ।
ਵੋਟ ਬਣੀ ਹੋਈ ਆ?
ਹਾਂਜੀ ਹਾਂਜੀ।
ਕਿਹਨਾਂ ਨੂੰ ਪਾਉਣੀ ਆ?
ਰਾਜਾ ਬੁਟੀਕ ਨੂੰ।
ਸਪੋਰਟ ਕਿਹਨੂੰ ਕਰ ਰਹੇ ਹੋ?
ਰਾਜਾ ਬੁਟੀਕ ਨੂੰ।
Raja Warring ਨੂੰ ਕਿਉਂ ਕਰ ਰਹੇ ਹੋ?
ਕਿਉਂਕਿ ਭਾਈ ਉਹਨਾਂ ਉਹਨਾਂ ਦੇ ਕੰਮ ਬੋਲਦੇ ਪਏ ਆ।
ਹਾਂਜੀ,
ਉਹਨਾਂ ਉਹਨਾਂ ਨੂੰ ਘਰੇ ਬੈਠੇ ਉਹਨਾਂ ਨੂੰ ਵੋਟਾਂ ਆਉਂਦੀ ਪਈ ਆ।
ਉਹਨਾਂ ਨੂੰ ਵੋਟਾਂ ਘਰੇ ਬੈਠੇ ਨਾ ਆਉਂਦੇ ਨੇ, ਕਿਉਂ?
ਹਾਂਜੀ ਹਾਂਜੀ ਭਾਜੀ। ਭਾਜੀ ਸਾਰਿਆਂ ਦੀ ਰੈਲੀ ਨਿਕਲਦੀ ਪਈ ਆ, ਰਾਜਾ ਬੁਟੀਕ ਦੀ ਰੈਲੀ ਨਹੀਂ। ਉਹ ਘਰੇ ਬੈਠਾ ਹੈਗਾ ਆਰਾਮ ਨਾਲ, ਉਹਨੂੰ ਸਾਰਿਆਂ ਨੇ ਦੇਣਾ ਜਿੰਨੇ ਵੀ ਹੈਗੀ ਸਾਡੀ ਟੀਮ।
ਇਹ ਤੁਹਾਨੂੰ ਪਤਾ ਵੀ ਰਾਜੇ ਵੜਿੰਗ ਨੇ ਰੈਲੀ ਨਹੀਂ ਕੱਢੀ, ਵੀ ਬਾਕੀ ਸਾਰਿਆਂ ਦੀ ਨਿਕਲਦੀ ਆ।
ਹਾਂਜੀ ਹਾਂਜੀ ਭਾਜੀ, ਸਾਰੇ ਦੇ- ਬਾਜ਼ਾਰ ਦੇ।
ਰੈਲੀ ਕਿਉਂ ਨਹੀਂ ਕੱਢਦੇ ਉਹ?
ਭਾਜੀ ਉਹ ਉਹਨਾਂ ਦੇ ਕੰਮ ਬੋਲਦੇ, ਉਹਨਾਂ ਦੇ ਤਾਂ ਨਹੀਂ ਕੱਟਦੇ ਪਏ ਆ ਭਾਜੀ।
ਤੁਸੀਂ ਇਕੱਲੇ ਵੋਟ ਪਾਵੋਗੇ ਜਾਂ ਤੁਹਾਡੇ ਦੋਸਤ ਵੀ ਪਾਉਣਗੇ?
ਭਾਈ ਸਾਡੀ ਸਾਰੀ ਟੀਮ ਪਾਣੀ ਆ ਭਾਜੀ।
ਕਿੰਨੀ ਟੀਮ 'ਚ ਕਿੰਨੇ ਮੈਂਬਰ ਨੇ?
ਅਸੀਂ ਭਾਜੀ ਬਾਰਾਂ ਸੌ ਮੁੰਡੇ ਹੈਗੇ ਆ।
ਬਾਰਾਂ ਸੌ ਮੁੰਡਾ ਇਹਨਾਂ ਦੀ ਟੀਮ ਦੇ ਵਿੱਚ ਆ ਬਾਈ ਜੀ। ਤੁਸੀਂ ਦੇਖਿਆ ਇਦੋਂ ਪਹਿਲਾਂ ਸਾਨੂੰ ਜੋ ਮੁੰਡਾ ਮਿਲਿਆ ਸੀ ਉਹ ਦਸ ਹਜ਼ਾਰ ਵੋਟ ਕਹਿ ਰਿਹਾ ਸੀ, ਦਸ ਹਜ਼ਾਰ ਵੋਟ ਮੇਰੇ ਕੋਲ ਆ। ਇਹਨਾਂ ਕੋਲ ਬਾਰਾਂ ਹਜ਼ਾਰ ਬਾਰਾਂ ਸੌ ਵੋਟ ਆ।
ਸਾਡਾ ਬਾਰਾਂ ਸੌ ਦੀ ਬਾਰਾਂ ਸੌ ਹੀ ਪੈਣੀ ਭਾਜੀ, ਸਾਰੇ ਨੇ ਰਾਜਾ ਬੁਟੀਕ ਨੂੰ ਹੀ ਪਾਣੀ ਆ।
ਬਾਰਾਂ ਸੌ ਦੀ ਬਾਰਾਂ ਸੌ ਪਊਗੀ ਰਾਜੇ ਵੜਿੰਗ। ਅੱਛਾ, ਤੇ ਰਿਸ਼ਤੇਦਾਰਾਂ ਨੂੰ ਵੀ ਕਹੋਗੇ?
ਮੈਂ ਕਹਿੰਦਾ ਭਾਈ ਸਾਰੀ ਫੈਮਿਲੀ ਨੂੰ ਕਵਾਂਗੇ, ਗਵਾਂਢੀਆਂ ਨੂੰ ਵੀ ਕਵਾਂਗੇ, ਜਿਹੜੇ ਸਾਡੇ ਯਾਰ ਦੋਸਤ ਹੈਗੇ ਉਹਨਾਂ ਨੂੰ ਵੀ ਕਵਾਂਗੇ, ਅੱਗੇ ਬੋਲੋ, ਰਾਜਾ ਬੁਟੀਕ ਨੂੰ ਹੀ ਪਾਣੀ ਹੈ ਵੋਟ।
ਅੱਛਾ, ਆ ਦੇਖੋ ਤੁਸੀਂ ਚੌੜੇ ਬਾਜ਼ਾਰ ਦੇ ਵਿੱਚ ਰਾਜਾ ਰਾਜਾ ਕਹਿੰਦੇ ਹੋਈ ਪਈ ਆ। ਹੁਣ ਆਪਾਂ ਅਗਲੀ ਦੁਕਾਨ ਤੇ ਚੱਲਾਂਗੇ, ਉੱਥੇ ਦੇਖਦੇ ਆ ਵੀ ਕੀ ਭਾਅ ਵਿਕਦੀ ਆ। ਆ ਜਾਓ ਜੀ। ਤੁਸੀਂ ਅ, ਚਾਰੇ ਪਾਰਟੀਆਂ ਨੂੰ ਕਿਹਨੂੰ ਪਸੰਦ ਕਰਦੇ ਹੋ? ਜਿਵੇਂ ਇੱਕ ਪਾਸੇ ਵੜਿੰਗ ਹੋ ਗਿਆ, Raja Warring ਹੋ ਗਿਆ, ਬਿੱਟੂ ਹੋ ਗਿਆ, Pappi Prashar ਹੋ ਗਿਆ ਤੇ ਰਣਜੀਤ ਸਿੰਘ ਢਿੱਲੋਂ ਹੋ ਗਿਆ, ਕਿਹਨੂੰ ਪਸੰਦ ਕਰਦੇ ਹੋ, ਕਿਹਨੂੰ ਸਪੋਰਟ ਕਰਦੇ ਹੋ?
ਮੈਨੂੰ ਤਾਂ ਪਾ- ਮੇਰੀ ਤਾਂ ਹਲੇ ਪਹਿਲੀ ਵੋਟ ਆ, ਮੈਂ ਕਿਸੇ ਨੂੰ ਪਾਈ ਨਹੀਂ ਹਲੇ।
ਨਹੀਂ, ਪਹਿਲੀ ਵੋਟ ਫਿਰ ਸੋਚਿਆ ਤਾਂ ਹੋਣਾ ਨਾ ਮਨ ਦੇ ਵਿੱਚ, ਪਾਉਣੀ ਤਾਂ ਹੈਗੀ ਆ।
ਕੁਝ ਨਹੀਂ ਸੋਚਿਆ ਹਲੇ।
ਚਾਰਾ ਨਹੀਂ, ਨਹੀਂ ਲਾਈਕ ਕਿਹਨੂੰ ਕਰਦੇ ਹੋ?
ਹਾਂ, ਪਾਵਾਂਗੇ ਜ਼ਰੂਰ।
ਕਾਂਗਰਸ ਨੂੰ ਕਰਦੇ ਹੋ ਜਾਂ ਬੀਜੇਪੀ ਨੂੰ ਕਰਦੇ ਹੋ, ਅਕਾਲੀ ਦਲ ਨੂੰ ਕਰਦੇ ਹੋ, ਕਿਹਨੂੰ ਕਰਦੇ ਹੋ ਲਾਈਕ?
ਕਾਂਗਰਸ ਨੂੰ।
ਕਾਂਗਰਸ ਦੇ Raja Warring ਜੀ ਖੜੇ ਨੇ, ਉਹਨਾਂ ਨੂੰ ਸਪੋਰਟ ਕਰੋਗੇ?
ਹਾਂਜੀ।
ਇਹ ਦੇਖੋ ਤੁਸੀਂ, ਇਹ ਇਹ ਜਿਹੜੀ ਬੇਟੀ ਖੜੀ ਹੈ ਮੇਰੇ ਸਾਹਮਣੇ, ਇਹਦੀ ਫਸਟ ਟਾਈਮ ਵੋਟ ਬਣੀ ਹੈ, ਇਹਨੇ ਫਸਟ ਟਾਈਮ ਵੋਟ ਪਾਉਣ ਜਾਣਾ, ਪਰ ਇਹ ਕਹਿ ਰਹੀ ਹੈ ਵੀ ਮੈਂ Raja Warring ਨੂੰ ਹੀ ਵੋਟ ਪਾਉਣੀ ਆ। ਇਹ ਇਸ ਟਾਈਮ ਕਿਉਂ Raja Warring ਨੂੰ ਕਿਉਂ ਪਸੰਦ ਕਰਦੇ ਹੋ?
ਭਾਈ ਡੈਡੀ ਹੋਣੇ ਸਾਰੇ ਉਹਨਾਂ ਨੂੰ ਹੀ ਪੱਕੇ ਹੀ ਪੱਕੇ ਹੀ ਆਪਾਂ ਕਾਂਗਰਸੀ ਹਾਂ ਜੀ।
ਪੱਕੇ ਹੀ ਕਾਂਗਰਸੀ ਹੋ। ਹੁਣ ਤੁਸੀਂ Raja Warring ਨੂੰ ਜਿਤਾਵੋਗੇ?
Raja Warring ਹੀ ਜਿੱਤਣਾ ਭਾਈ।
ਤੁਸੀਂ ਜੀ?
ਹਾਂਜੀ ਸਰ, ਆਪਾਂ ਨਾਲ ਆ ਸਾਰੀ ਸਰਕਾਰ ਦੇ ਨਾਲ।
ਤੁਸੀਂ ਵੀ Raja Warring ਨੂੰ?
ਆਪਾਂ ਤਾਂ ਜੋ ਕੰਮ ਸਹੀ ਕਰੂਗਾ ਜੀ, ਉਹਦੇ ਨਾਲ ਆ ਜੀ।
ਨਹੀਂ, ਵੋਟ ਤਾਂ ਪਹਿਲਾਂ ਪਾਉਣੀ ਆ, ਕੰਮ ਤਾਂ ਮਗਰੋਂ ਹੋਣੇ ਨੇ।
ਹਾਂਜੀ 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 ਸਰ, Raja Warring ਦੇ ਨਾਲ ਹੀ ਹੈ ਜੀ।
ਪਹਿਲਾਂ ਤੁਸੀਂ ਵੋਟ ਕਿਹਨੂੰ ਪਾਵੋਗੇ? ਤੁਸੀਂ ਕਿਹਨੂੰ ਪਾਵੋਗੇ ਜੀ?
ਸੇਮ ਹੀ ਆ ਜੀ।
Raja Warring ਨੂੰ ਤੁਸੀਂ?
ਸੇਮ ਸੇਮ, Raja Warring ਜੀ।
ਘਰ ਦੇ ਵੀ ਪਾਉਣਗੇ?
ਭਾਈ ਸਾਰੇ ਹੀ।
ਘਰ ਦੇ ਯਾਰ ਕਿੰਨੇ ਮੁੰਡੇ ਨੇ ਤੁਹਾਡੇ?
ਘਰ ਭਾਈ ਹੈਗਾ ਹੀ ਹੈ ਭਾਈ ਸੌ ਡੇਢ ਸੌ ਬੰਦਾ ਹੈਗਾ।
ਇੰਨਾ ਮੁੰਡਾ ਤੁਹਾਡੇ ਸੰਪਰਕ 'ਚ?
ਮੈਂ ਕਹਿੰਦਾ ਪੂਰੀ Raja Warring ਸਾਹਿਬ ਆਏ ਸੀ ਆਪਣੇ ਇੱਧਰ ਅਮਰਪੁਰੇ 'ਚ।
ਪੂਰੀ ਓਕੇ, ਪੂਰੀ ਓਕੇ। ਮੈਂ ਕਿਹਾ ਮੈਂ ਕਿਹਾ ਪੂਰੀ ਓਕੇ ਹੈ।
ਓਕੇ, ਡੇਢ ਸੌ ਮੁੰਡਾ ਤੁਹਾਡੇ ਸੰਪਰਕ 'ਚ ਜਿਹੜਾ Raja Warring ਨੂੰ ਵੋਟ ਪਾਊਗਾ।
ਹੈਗਾ।
ਹਾਂਜੀ ਹਾਂਜੀ ਸਰ।
ਤੁਸੀਂ ਵੀ?
ਘਰ ਦੇ ਸਾਡੇ
ਰਿਸ਼ਤੇਦਾਰਾਂ ਨੂੰ ਜਾਂ ਹੋਰ
ਰਿਸ਼ਤੇਦਾਰ ਵੀ ਸਾਡੇ ਸਾਰੇ ਹੀ Raja Warring ਜੀ, ਕੰਮ ਬਹੁਤ ਵਧੀਆ।
ਮਤਲਬ ਵੜਿੰਗ ਵੜਿੰਗ ਹੋਈ ਪਈ ਆ।
ਵੜਿੰਗ ਵੜਿੰਗ ਹੋਈ ਪਈ, ਰਾਜਾ ਰਾਜਾ ਹੋਈ ਪਈ ਮਹਾਰਾਜ।
ਠੀਕ ਹੈ ਜੀ।
ਓਕੇ।
ਰਾਜਾ ਰਾਜਾ। ਚਲੋ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਬਾਈ ਜੀ ਹੁਣੀ ਆਪਣੇ ਵਾਅਦੇ ਤੇ ਖੜਦੇ ਨੇ ਜਾਂ ਨਹੀਂ ਖੜਦੇ। ਓਕੇ ਆ, ਆਓ ਜੀ।
ਅਸੀਂ ਕਾਂਗਰਸ ਨੂੰ।
Raja Warring ਜੀ ਨੂੰ।
Raja Warring ਨੂੰ।
ਉਹ ਕੀ ਵਜ੍ਹਾ ਵਾ?
ਵਜ੍ਹਾ ਤਾਂ ਕੋਈ ਨਹੀਂ, ਜਦੋਂ ਕਾਂਗਰਸ ਹੁੰਦੀ ਕੰਮ ਸਾਡਾ ਵਧੀਆ ਚੱਲਦਾ।
ਤੁਹਾਡਾ ਨਾਮ ਕੀ ਹੈ, ਪਿੰਡ ਕਿਹੜਾ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਪਿੰਡ ਤਾਂ ਇੱਥੇ ਲੁਧਿਆਣੇ ਲੋਕਲ।
ਇੱਥੇ ਚੌੜੇ ਬਾਜ਼ਾਰ 'ਚ ਹੀ ਤੁਸੀਂ?
ਹਾਂਜੀ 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 ਹਾਂਜੀ।
ਕੀ ਰਾਜਾ ਅ, ਕਾਂਗਰਸ ਦੇ ਕਿਹੜੇ ਕੰਮਾਂ ਨੂੰ ਤੁਸੀਂ ਦੇਖਦੇ ਹੋ?
ਕਾਂਗਰਸ ਦੇ ਜਦੋਂ ਚੱਲਦੀ ਹੈ ਸਰਕਾਰ, ਕੰਮ ਕੰਮਕਾਰ ਚੱਲਦੇ ਨੇ। ਤੇ ਹੁਣ ਜਿਵੇਂ ਮੋਦੀ ਨੇ ਨੋਟਬੰਦੀ ਕਰਤੀ, ਜੀਐਸਟੀ ਕਰਤਾ, ਉਦੋਂ ਬਾਅਦ ਤਾਂ ਕੰਮ ਰਹੇ ਹੀ ਨਹੀਂ।
ਮਤਲਬ ਤੁਸੀਂ ਮੋਦੀ ਨੂੰ ਪਸੰਦ ਨਹੀਂ ਕਰਦੇ?
ਨਹੀਂ ਜੀ।
ਤੁਹਾਨੂੰ ਲੱਗਦਾ ਵੀ Raja Warring ਜੀ ਐਮਪੀ ਬਣ ਜਾਂਦੇ ਨੇ ਤਾਂ ਜਿਹੜਾ ਤੁਹਾਡਾ ਕਾਰੋਬਾਰ ਆ ਉਹ 'ਚ ਸੁਧਾਰ ਹੋਊਗਾ?
ਹਾਂਜੀ ਬਿਲਕੁਲ ਹੋਊਗਾ ਜੀ।
ਠੀਕ ਹੈ ਜੀ।
ਹੋਊਗਾ ਸੁਧਾਰ।
ਹੋਰ ਕਿਹੜੀਆਂ ਇੱਕ ਦੋ ਗੱਲਾਂ ਨੇ ਜਿਹੜੀਆਂ ਤੁਸੀਂ Raja Warring ਬਾਰੇ ਕਹਿਣਾ ਚਾਹੁੰਦੇ ਹੋ?
Raja Warring ਹੁਣ ਦੇਖੋ, ਹੁਣ ਜਿਤਾਵਾਂਗੇ ਉਹਨੂੰ, ਜੇ ਮਿਲਵਰਤਨ ਅੱਗੇ ਨੂੰ ਠੀਕ ਹੋਊਗਾ ਉਹਦਾ ਲੋਕਾਂ ਨਾਲ ਤਾਂ ਫਿਰ ਠੀਕ ਰਹੂਗਾ। ਬਿੱਟੂ ਨੇ ਤਾਂ
ਤੁਹਾਡੀ ਸਪੋਰਟ Raja Warring ਨੂੰ ਆ, ਤੁਹਾਡੀ ਜਾਂ ਤੁਹਾਡੇ ਸਾਰੇ ਪਰਿਵਾਰ ਦੀ?
ਸਾਰੇ ਪਰਿਵਾਰ ਦੀ, ਆਂਢੀਆਂ ਗੁਆਂਢੀਆਂ ਦੀ, ਸਾਰਿਆਂ ਦੀ।
ਯਾਰਾਂ ਦੋਸਤਾਂ ਦੀ, ਕਿੰਨੀ ਕੁ ਵੋਟ ਆ ਫਿਰ?
ਵੋਟ ਹੋਈ
ਜਿਵੇਂ ਅਸੀਂ ਪਿਛਲੀ ਜਗ- ਜਗ੍ਹਾ ਜਾ ਕੇ ਆਏ, ਉਹ ਯਾਰਾਂ ਦੋਸਤਾਂ ਦਾ ਇੱਕ ਝੁੰਡ ਸੀਗਾ, ਉਹ ਕਹਿੰਦੇ ਅਸੀਂ ਸੌ ਵੋਟ ਪਾਉਣੀ ਆ।
ਸਾਡੀ ਤੀਹ ਚਾਲੀ ਤਾਂ ਹੋ ਜਾਣੀ ਹੈ।
ਤੀਹ ਚਾਲੀ ਵੋਟ ਇਹ ਬਾਈ ਜੀ ਦੱਸ ਰਹੇ ਨੇ। ਇਹਨਾਂ ਦਾ ਇੱਥੇ ਅ, ਜਿਹੜੇ ਜੁੱਤੀਆਂ, ਪੰਜਾਬੀ ਜੁੱਤੀਆਂ ਦੀ ਦੁਕਾਨ ਆ, ਇਹ ਬਾਈ ਜੀ ਇੱਥੇ ਬੈਠੇ ਨੇ, ਇਹ ਦੱਸ ਰਹੇ ਨੇ ਵੀ Raja Warring ਦੇ ਕੀਤੇ ਹੋਏ ਕੰਮ ਸਾਨੂੰ ਵਧੀਆ ਲੱਗ ਲੱਗਦੇ ਨੇ ਤੇ ਅਸੀਂ ਜਿੱਥੇ ਆਪ ਵੋਟ ਇਹ ਪਾਉਣਗੇ ਉੱਥੇ ਹੀ ਸਾਰੇ ਪਰਿਵਾਰ ਦੀ ਤੇ ਉੱਥੇ ਹੀ ਯਾਰਾਂ ਦੋਸਤਾਂ ਦੀ, ਜਾਣੀ ਤੀਹ ਚਾਲੀ ਵੋਟਾਂ ਇਹਨਾਂ ਨੇ Raja Warring ਦੇ ਹਿੱਸੇ ਵਿੱਚ ਲਿਖ ਦਿੱਤੀਆਂ ਨੇ। ਆਓ ਆਪਾਂ ਚੱਲਦੇ ਹੁਣ ਅਗਲੀ ਦੁਕਾਨ ਤੇ।
ਭਾਈ ਸਾਨੂੰ ਤਾਂ ਕੰਮ ਨਾਲ ਮਤਲਬ ਹੈਗਾ ਵਾ, ਕੰਮ ਚੱਲਣਾ ਚਾਹੀਦਾ ਵਾ, ਜਿਹੜੀ ਮਰਜ਼ੀ ਗੌਰਮੈਂਟ ਆਵੇ, ਕੰਮ ਚੱਲਣਾ ਚਾਹੀਦਾ, ਮਾਰਕੀਟ 'ਚ ਬੰਦੇ ਖੁਸ਼ ਰਹਿਣੇ ਚਾਹੀਦੇ ਆ।
ਜਿਹੜੀ ਮਰਜ਼ੀ ਹੋਵੇ, ਤੁਹਾਨੂੰ ਫਿਰ ਕਿਹੜੀ ਸਰਕਾਰ ਲੱਗਦੀ ਹੈ ਵੀ ਕੰਮ ਚੱਲੂਗਾ?
ਕਾਂਗਰਸ ਦੀ, Raja Warring.
ਕਾਂਗਰਸ, Raja Warring.
ਹਾਂਜੀ।
ਕਿਉਂ?
ਕਾਂਗਰਸ ਟਾਈਮ ਸਹੀ ਸੀਗਾ ਪਹਿਲਾਂ, ਜਦੋਂ ਕਾਂਗਰਸ ਦੀ ਗੌਰਮੈਂਟ ਸੀਗੀ, ਇਸ ਕਰਕੇ।
ਕਾਂਗਰਸ ਵੀ ਠੀਕ ਹੈ ਜੀ, ਆਪ ਬੰਦਾ ਵਧੀਆ ਆ ਜਾਵੇ ਤੇ ਵਧੀਆ ਗੱਲ ਹੈ। ਹਾਂਜੀ।
ਕਾਂਗਰਸ ਦੇ Raja Warring ਜੀ ਖੜੇ।
ਹਾਂ, Raja Warring ਜੀ ਖੜੇ ਆ, ਠੀਕ ਹੈ, ਕੰਮ ਕਰਨ ਤਾਂ ਵਧੀਆ। ਇਹ ਪਹਿਲੀ ਵਾਰ ਖੜ ਰਹੇ ਆ ਹੁਣ ਦੇ ਇਹਦੇ ਬਾਰੇ ਤਾਂ ਹੁਣ ਆਪਾਂ
ਉਹਨਾਂ ਚੋਂ ਇਸ ਟਾਈਮ ਕਾਂਗਰਸ।
Raja Warring ਨੂੰ।
Raja Warring ਨੂੰ।
ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਆਮ ਪਾਰਟੀ ਦੇ ਵਿੱਚ ਕ੍ਰਾਈਮ ਵਧਿਆ।
ਕ੍ਰਾਈਮ ਇਸ ਟਾਈਮ ਵਧਿਆ ਹੋਇਆ ਥੋੜਾ।
ਠੀਕ
ਇਹ ਕ੍ਰਾਈਮ ਦਾ ਗ੍ਰਾਫ ਘਟਾਉਣਾ ਚਾਹੀਦਾ ਇਹਨਾਂ ਨੂੰ ਜੇ ਦੁਬਾਰਾ ਆਉਣਾ ਵਾ।
ਨਹੀਂ, ਬੀਜੇਪੀ ਨਹੀਂ ਆ ਕੇ ਆਪਣਾ ਆਪਣਾ Raja Warring.
Raja Warring ਕਾਂਗਰਸ ਨੂੰ ਸਪੋਰਟ ਕਰਦੇ ਹੋ?
ਹਾਂਜੀ।
ਠੀਕ ਹੈ ਜੀ, ਵਧੀਆ ਕੰਮ ਕਰਨਗੇ ਉਹ?
ਦੇਖੋ ਜੀ, ਕਹਿੰਦੇ ਤਾਂ ਹੈਗੇ ਨੇ, ਬਾਕੀ ਕਹਿ ਸਕਦੇ।
ਸਪੋਰਟ Raja Warring ਨੂੰ ਕਰ ਰਹੇ ਹੋ?
ਹਾਂਜੀ।
ਠੀਕ ਹੈ ਜੀ।